ਸਭ ਤੋਂ ਪਹਿਲੀ ਗੱਲ ਸੱਜਣੋ, ਆਪਣੇ ਸੁੱਖੇ ਦਾ ਇਹ ਸਭ ਤੋਂ ਪਹਿਲਾ ਬਲੌਗ ਆ। ਆਪਾਂ ਸਾਰਿਆਂ ਜਾਣਿਆਂ ਨੇ ਬੰਦੇ ਦਾ welcome ਕਰਨਾ ਬਲੌਗ ਵਾਲੀ ਦੁਨੀਆ ਦੇ ਵਿੱਚ। ਤੇ ਦੂਜੀ ਗੱਲ, ਆਪਣੇ ਸੁੱਖੇ ਦਾ ਆਹ ਜਾਨਵਰ ਜਿਹੜਾ ਤੁਹਾਨੂੰ ਖੇਡਦਾ ਫਿਰਦਾ ਦਿਸਦਾ ਨਾ, ਇਹਨੇ ਨਾ ਕਿਸੇ ਦੀ ਸਪੋਰਟ ਤੋਂ ਬਿਨਾਂ ਬਣਾਇਆ ਆਪਣੇ ਦਮ ਤੇ। ਇਹ ਭਾਰਤ ਦਾ ਸਭ ਤੋਂ ਜ਼ਿਆਦਾ ਕੀਮਤੀ ਤੇ ਚੌਕਲੇਟੀ ਬੱਚੇ ਪੈਦਾ ਕਰਨ ਵਾਲਾ ਬਾਪ ਬਣਿਆ ਸੱਜਣੋ। ਇਸ ਬੰਦੇ ਦੀ ਜਿੱਥੇ ਵੀ ਡੌਗ ਲਵਰ ਚਾਰ ਵੀ ਇਕੱਠੇ ਹੋ ਕੇ ਬੈਠਦੇ ਆ ਨਾ, ਉੱਥੇ ਇਸ ਡੌਗ ਦੇ ਚਰਚਾ ਹੁੰਦਾ ਹੀ ਹੁੰਦਾ। ਜਿਹੜੇ ਵੀ ਸੱਜਣਾ ਕੋਲੇ ਕਈ ਕਈ ਡੌਗ ਆਪਦੇ ਕੋਲੇ ਸ਼ੌਕ ਨੂੰ ਰੱਖੇ ਹੋਏ ਆ ਨਾ, ਉਹ ਵੀ ਮੀਟਿੰਗ ਲਈ ਜਾਨਵਰ ਆ ਜਿਹੜੇ ਉਹ ਇਸ ਡੌਗ ਦੇ ਕੋਲੇ ਲੈ ਕੇ ਆਉਂਦੇ ਆ। ਅੱਜ ਤੁਹਾਨੂੰ ਆਪਣੇ ਇਸ ਕੁੱਤੇ ਦੇ ਕਤੂਰੇ ਦਿਖਾਉਣ ਲੱਗੇ ਆ, ਚੌਕਲੇਟੀ ਬੱਚੇ ਦਿਖਾਉਣ ਲੱਗੇ ਆ। ਆਜੋ ਤੇ ਨਾਲ ਦੀ ਨਾਲ ਸਾਡੇ ਸੁੱਖੇ ਦੇ ਨਾਲ ਲਗਾਤਾਰ ਤੁਸੀਂ ਬਣੇ ਰਹਿਣਾ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਰਵਾਂਗੇ।
ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸਾਰੇ ਠੀਕ ਠਾਕ ਹੋ? ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤ ਰੱਖੇ। ਤੇ ਅੱਜ ਆਪਾਂ ਜ਼ਿੰਦਗੀ ਦਾ ਪਹਿਲਾ ਵਲੋਗ ਪਹਿਲਾ ਵਲੋਗ ਬਣਾਉਣ ਲੱਗੇ ਆ। ਉਹ ਵੀ ਬਾਈ ਹੁਣਾਂ ਨੇ ਬਾਹਲਾ ਮੈਨੂੰ ਕਹਿਤਾ ਵੀ ਬਣਾਇਆ ਕਰ, ਹਨਾ, ਵੀ ਪਤਾ ਨਹੀਂ ਮਹੀਨੇ ਦੋ ਮਹੀਨੇ ਦੇ ਮੇਰੇ ਮਗਰ ਲੱਗੇ ਬਈ ਤੂੰ ਡੌਗ ਦਾ ਆਪਣੇ ਦਾ ਬਣਾਇਆ ਕਰ। ਅੱਜ ਦੋ ਸਰਪ੍ਰਾਈਜ਼ ਆ ਤੁਹਾਡੇ ਲਈ। ਇੱਕ ਤਾਂ ਆਪਾਂ ਚੱਲੇ ਆ ਬੰਦੇ ਕੋਲੇ, ਉਹ ਵੀ ਸਰਪ੍ਰਾਈਜ਼ ਹੀ ਆ, ਆਪਾਂ ਹੀ ਮਾਰਨਾ ਏ। ਤੇ ਦੂਜਾ ਬਾਈ ਆਪਣੇ dragan ਦਾ ਲੀਟਰ ਆਇਆ ਵਾ, ਉਹ ਤੁਹਾਨੂੰ ਦਿਖਾਉਣੇ ਆ ਵੀ ਕੀ ਗੱਲਬਾਤ ਆ। ਨਵਾਂ ਰਿਜ਼ਲਟ ਬਹੁਤ ਤਕੜਾ ਆਇਆ, ਬਹੁਤ ਤਕੜਾ ਕੰਬੀਨੇਸ਼ਨ ਆ। ਉਹਦੇ ਬੱਚੇ ਵੀ ਤੁਹਾਨੂੰ ਦਿਖਾਵਾਂਗੇ ਤੇ ਵੀਰ ਦੇ ਡੌਗ ਵੀ ਦਿਖਾਵਾਂਗੇ। ਤੇ ਬਣੇ ਰਹੋ ਵਲੋਗ ਦੇ ਨਾਲ, ਸਿਰਾ ਹੋਣ ਵਾਲਾ ਅੱਜ ਸਿਰਾ। ਇਹ ਆ ਜੀ Lopon ਦਾ ਬਾਜ਼ਾਰ, ਉਹ ਸਾਹਮਣੇ ਹੈਗਾ ਬੱਸ ਸਟੈਂਡ। ਜਾ ਰਹੇ ਆ ਆਪਾਂ ਗਾਂਹ ਜਾ ਕੇ ਤੁਹਾਨੂੰ ਕੁਛ ਇਦਾਂ ਦੇ ਦੇਵਾਂਗੇ ਟਿਪਸ ਵੀ ਤੁਹਾਨੂੰ ਪਤਾ ਲੱਗ ਜੂਗਾ, ਆਈਡੀਆ ਹੋ ਜੂਗਾ ਜਿਹੜੇ ਬੰਦੇ ਪੰਜਾਬ ਤੋਂ ਵੀ ਕਿੱਧਰ ਜਾ ਰਹੇ ਆ ਆਪਾਂ। ਤੇ ਜੁੜੇ ਰਹੋ ਮੇਰੇ ਭਰਾ ਸਾਰੇ ਜਾਣੇ। ਐਂਡ ਹੋਣ ਵਾਲਾ ਜਾਂ ਐਂਡ ਜਮਾ, ਜਿਹਨੂੰ ਸਿਰਾ ਕਹਿੰਦੇ ਆ। ਬਹੁਤ ਬੰਦੇ ਨੂੰ ਆਈਡੀਆ ਹੋ ਜੂ ਵੀ ਕਿੱਥੇ ਚੱਲੇ ਆ ਨਾ। ਤੇ ਤੁਹਾਨੂੰ ਦਰਸ਼ਨ ਕਰਾਉਣੇ ਆ ਗੁਰਦੁਆਰਾ ਮਹਿਦੀਆਣਾ ਸਾਹਿਬ। ਵਾਹਿਗੁਰੂ ਸੱਚੇ ਪਾਤਸ਼ਾਹ, ਕਰੋ ਬਈ ਦਰਸ਼ਨ। ਬਹੁਤ ਜ਼ਿਆਦਾ ਮੈਂ ਵੀ ਮੇਲੇ ਲੱਗੇ ਪਏ ਆ, ਇਹ ਆਨੰਦਪੁਰ ਵਾਲੇ ਲੱਗਦੇ ਆ।
ਲਓ ਵੀ ਵੀਰੇ, ਹੁਣ ਜਿਹਨੂੰ ਜਿਹਨੂੰ ਆਈਡੀਆ ਹੋ ਗਿਆ ਹਨਾ, ਉਹ ਕਮੈਂਟਾਂ ਦੇ ਵਿੱਚ ਦੱਸਿਓ ਕਿਹੜੇ ਏਰੀਏ ਨੂੰ ਜਾ ਰਿਹਾ। ਮੇਰੇ ਹਿਸਾਬ ਨਾਲ ਬਾਈ ਸੁੱਖੇ ਕੁਝ ਕੁ ਪਰਸੈਂਟ ਤਾਂ ਜਿਹੜੇ ਬੰਦਿਆਂ ਨੂੰ ਪਤਾ ਲੱਗ ਗਿਆ ਹੋਣਾ।
ਹਾਂ, ਜਿਹੜੇ ਬੰਦਿਆਂ ਨੂੰ, ਹਾਂ, ਜਿਹੜੇ ਬੰਦੇ ਹੈਗੇ ਆਪਣੇ ਅਟੈਚਮੈਂਟ ਦਾ, ਜਿਹੜੇ ਜਾਣਦੇ ਡੌਗ ਨੂੰ, ਜਿਹੜੇ ਲੈਬਰੀ ਡੌਗ ਦੇ ਬਰੀਡਰ ਆ, ਉਹਨਾਂ ਨੂੰ ਬਹੁਤ ਜ਼ਿਆਦਾ ਬੰਦਿਆਂ ਨੂੰ ਤਾਂ ਪਤਾ ਲੱਗ ਹੀ ਗਿਆ ਹੋਣਾ ਵੀ ਕਿੱਥੇ ਜਾ ਰਹੇ ਆ, ਕਿਹੜੇ ਏਰੀਏ, ਕਿਹੜੇ, ਹਾਂ ਹਾਂ, ਕਿੱਧਰ ਜਾ ਰਹੇ ਆ ਤੇ ਕਿਹਦੇ ਕੋਲੇ ਜਾ ਰਹੇ ਆ।
ਹਾਂ ਹਾਂ, ਵੀ ਆਪਾਂ ਕਿਹੜੇ ਏਰੀਏ ਨੂੰ ਹਨਾ, ਕਿਹੜੇ ਜਾ ਰਹੇ ਆ।
ਬਸ ਬਾਈ ਥੋੜਾ ਜਿਹਾ ਇੰਤਜ਼ਾਰ ਹੋਰ ਕਰ ਲਓ, ਸੱਪ ਕੱਢਣ ਹੀ ਲੱਗੇ ਆ ਬਸ ਪਟਾਰੀ ਚੋਂ, ਤੇ ਕੈੜੇ ਹੋ ਜਾਓ ਕਰਾਂ।
ਬਸ
ਹਾਂਜੀ ਬਾਈ ਜੀ, ਆਪਾਂ ਪਹੁੰਚ ਚੁੱਕੇ ਆ, ਲੱਗ ਗਿਆ ਉਹ ਪਤਾ ਤੁਹਾਨੂੰ, ਝੋਲਡਾ ਪਿੰਡ, ਇਤਿਹਾਸਕ ਧਰਤੀ ਆ, ਸੰਤ ਬਾਬਾ ਈਸਰ ਸਿੰਘ ਜੀ ਦਾ ਨਗਰ ਆ ਤੇ ਸੰਤਾਂ ਮਹਾਂਪੁਰਖਾਂ ਦਾ। ਤੇ ਚਲੋ ਆਪਾਂ ਬਾਈ ਨੂੰ ਦੱਸਣਾ ਨਹੀਂਗਾ ਹੁਣ, ਬਸ ਉਹਦੇ ਜਾ ਕੇ ਡਾਕਾ ਮਾਰਦੇ ਆ, ਦੇਖਦੇ ਆ ਕੀ ਕਰੀ ਜਾਂਦਾ ਇਹ। ਕੋਈ ਉਹਨੂੰ ਫੋਨ ਨਹੀਂ ਕਰਨਾ, ਕੁਛ ਨਹੀਂ ਕੀਤਾ ਕਰਨਾ, ਪਹਿਲਾਂ ਕੀਤਾ ਫੋਨ, ਜਾ ਕੇ ਦੇਖਦੇ ਆ ਵੀ ਕਿੱਥੇ ਆ। ਅੱਜ ਡਾਕਾ ਮਾਰਿਆ ਬਾਈ, ਕਹਿੰਦੇ ਲੱਗ ਗਿਆ ਪਤਾ ਹੁਣ ਬਾਈ ਨੂੰ, ਜਿਹਨੇ ਦੇਖਣ ਵਾਲੇ ਸਾਰੇ ਬੰਦਿਆਂ ਨੂੰ ਐਂਡ ਬਰੀਡਰ ਕਹਿੰਦੇ ਆ ਜਿਹਨੂੰ, ਐਂਡ ਬਰੀਡਰ ਲੈਬਰੇਡੋਰ ਦਾ, ਲੈਬਰੇਡੋਰ ਸਾਰੇ।
ਕਿੱਧਰ ਤੁਸੀਂ
ਅੱਜ ਬਾਈ ਡਾਕਾ ਮਾਰਿਆ ਤੂੰ, ਅਸੀਂ ਤਾਂ ਕਿਤੇ ਅੰਦਰ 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 ਹੋਏਗਾ, ਮੈਂ ਤਾਂ ਐ ਸੀਗਾ ਵੀ ਕਿਤੇ ਲੁਕਿਆ ਲੁਕਿਆ ਬੈਠਾ ਹੋਏਗਾ, ਹੈ ਤਿਆਰ ਤੁਰ ਹੋਇਆ ਫਿਰਦਾ ਕਿਤੇ।
ਮੇਰੇ ਤੇ ਕਾਹਦਾ ਡਾਕਾ ਮਾਰਿਆ ਤੂੰ? ਮੈਂ ਹੁਣੇ ਹੀ ਹਲੇ ਆਇਆ ਹੀ ਸੀ ਵਿਆਹ ਤੋਂ, ਮੈਂ ਵਿਆਹ ਤੋਂ ਆਇਆ ਉੱਥੋਂ, ਡੇਰੀ ਤੋਂ ਹੀ ਆਇਆ ਉਧਰੋਂ।
ਹਾਂ ਅੱਛਾ
ਮੈਂ ਬਾਹਰ ਦੀ ਗੱਡੀ ਖੜਾ ਕੇ ਮੈਂ ਕਿਹਾ ਚੱਲ ਹਜੇ ਮੈਂ ਜਾਂਦਾ ਸੀ ਉਧਰੋਂ, ਮਾਤਾ ਨੇ ਚਾਹ, ਮੈਂ ਕਿਹਾ ਚਾਹ ਕੌਫੀ ਵਿਆਹਾਂ ਦੇ ਹਾਂ ਜਮਾ
ਠੀਕ ਠੀਕ ਆ, ਹੋਰ ਠੀਕ ਆ ਬਾਈ, ਪਰਿਵਾਰ ਠੀਕ ਆ? ਚਲੋ ਅਸੀਂ ਕਿਹਾ ਬਾਈ ਦੇ ਡਾਕਾ ਮਾਰ ਕੇ ਨਾਲ ਦਾ ਜਾਨਵਰ ਦਿਖਾਈਏ।
ਲੈ ਆ ਸਾਹਮਣੇ ਹੀ ਨਾ ਹੈਰੀ ਦੇ ਡੈਡੀ ਦੀ ਦੇਖ ਚੱਲਦੀ ਪੇਂਟਿੰਗ
ਹਾਂ, ਹੈਰੀ ਟੈਟੂ ਵਾਲਾ ਬਾਈ ਦਾ ਜਿਹੜਾ ਭਰਾ ਹੈ ਜਿਹੜਾ,
ਉਹਦੀ, ਉਹ ਦੇਖ ਪੇਂਟਿੰਗ ਚੱਲਦੀ
ਉਹਦੇ ਬਾਪੂ ਜੀ ਦੀ, ਆਪਣੇ ਦੀ, ਅੰਕਲ ਜੀ ਦੀ।
ਬਸ।
ਮੈਂ ਸਤਿ ਸ਼੍ਰੀ ਅਕਾਲ,
ਸਾਥੀ ਹੁੰਦੇ।
ਠੀਕ ਹੋ? ਮੈਂ
ਕਿਆ
ਬਾਈ ਦੇ ਹੁਣ ਇੱਕ ਦਾ ਲੀਟਰ ਹੋਇਆ ਵਾ ਬਾਈ ਆਪਣਾ, ਕਿਵੇਂ ਹੋਇਆ ਲੀਟਰ ਬਾਈ?
ਹਾਂ ਜਮਾ ਸਿਰਾ ਬਈ, ਜਮਾ ਸਿਰਾ, ਪੂਰੇ ਵਧੀਆ, ਕਿਰਪਾ ਬਾਬੇ ਦੀ।
ਹੈ ਮੈਂ ਗੱਲ ਕਰਦਾ ਰਾਜ, ਮੈਂ ਕਿਹਾ ਵੀ ਟੌਪ ਵੀ ਇਦੋਂ ਅੱਗੇ ਐਂਡ ਆ ਆਪਣੇ ਡਰੈਗਨ ਦਾ ਤੇ ਆਪਣੀ ਜਿਹੜੀ ਚੈਰੀ ਮਜਨੂ ਦੀ ਮਦਰ ਆ, ਪੋਲੋ ਬਲੱਡ ਲੈਣਾ ਨਾ ਬਾਈ ਇਹ?
ਹਾਂ ਜਮਾ ਸਿਰੇ ਦੇ ਆ ਉੱਤੋਂ ਦਾ ਮਜਨੂ ਦੀ, ਹਾਂ ਮਜਨੂ ਦੀ ਮਾਂ ਜਿਹੜੀ, ਹਾਂ ਉਹਦੀ ਪੋਲੋ ਦੀ। ਹਾਂ
ਹਾਂ, ਪੋਲੋ ਬਲੱਡ ਲੈਣਾ ਬਾਈ। ਦੋਨਾਂ ਡੋਗਾਂ ਬਾਰੇ ਦੱਸੀਏ, ਜਿਹੜੀ ਚੈਰੀ ਆ ਹੁਣ ਉਹ ਤਾਂ ਜੇ ਆਪਾਂ ਕੋਈ ਦੱਸਾਂਗੇ ਤਾਂ ਦੀਵੇ ਮੂਹਰੇ ਕੀ ਕਹਿੰਦੇ ਹੁੰਦੇ ਆ ਬਾਈ, ਉਹ ਚਾਨਣ ਮੂਹਰੇ ਹੈ, ਉਹ ਹੈ ਉਹ ਗੱਲ ਹੀ।
<laughs> ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਆ।
ਹਾਂ, ਉਹਦੇ ਵੀ ਮਜਨੂ ਖੜਾ ਆਪਣੇ ਕੋਲੇ, ਹੋਰ ਵੀ ਡੌਗ ਸੀਗੇ ਜਿਹੜੇ ਹਨਾ, ਤੇ ਡਰੈਗਨ ਬਾਈ ਹੁਣ ਚੱਲ ਹੀ ਰਿਹਾ ਟੌਪ 'ਚ ਪੂਰਾ, ਮਹਾਰਾਜ ਦੀ ਕਿਰਪਾ ਹੈ ਹਨਾ, ਬਹੁਤ ਸੋਹਣਾ ਚੱਲ ਰਿਹਾ, ਬਹੁਤ ਸੋਹਣਾ ਲੀਟਰ ਆਇਆ।
ਹਾਂ ਬਹੁਤ ਸਿਰੇ ਸਿਰੇ ਦੇ ਆਉਂਦੇ ਹਾਂ, ਸਾਰਾ ਪਤਾ ਹੀ ਆ ਸਭ ਨੂੰ। ਉਹਦੇ ਚ ਉਹ ਹੋਰ ਅਸੀਂ ਉਹਦੇ ਚ ਦੋ ਬੱਚੇ ਬੁੱਕ ਵੀ ਹੋ ਗਏ ਆਪਣੇ, ਇੱਕ ਫੀਮੇਲ ਤੇ ਇੱਕ ਮੇਲ, ਉਹਦੇ ਚ ਬੁੱਕ ਆਪਣਾ।
ਆਏ ਹਾਏ ਹਾਏ, ਦੇਖ ਲਓ ਬਾਈ, ਹਜੇ ਮੈਨੂੰ ਲੱਗਦਾ ਚਾਰ ਪੰਜ ਦਿਨ ਦੇ ਆ ਲੀਟਰ ਬਾਈ।
ਤੇ
ਕੀ ਗੱਲ ਆ, ਦੋਨੇ ਭਰਾ ਸੀ ਬਿਜੀ ਸੀਗੇ, ਕੋਈ ਇੱਕ ਵਾਰੀ ਐਡ ਪਈ ਆ ਮਾੜੀ ਜੀ, ਇੱਕ ਵਾਰੀ ਮਾੜੀ ਜੀ ਐਡ ਪਈ ਆ ਉਹਦੇ ਤੇ, ਜਿਵੇਂ ਕਹਿ ਲਓ ਵੀ ਹੁਣ ਮਾੜਾ ਅਗਲੀ ਅਪਡੇਟ ਵੀ ਦੇਵਾਂਗੇ।
ਹਾਂ ਚਾਰ ਪੰਜਾਂ ਕੁ ਦਿਨਾਂ ਦੇ ਆ। ਹਾਂ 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 ਇੱਕ ਹੀ ਐਡ ਪਈ ਆ ਬਸ। ਹਾਂ
ਤੇ ਜਿਹੜਾ ਬਾਈ ਊਂ ਵੀ ਜਿਹੜਾ ਬੱਚਾ ਲੈ ਜਾਊਗਾ ਤਾਂ ਮੈਂ ਕਹਿੰਦਾ ਊਂ ਵੀ ਸਿਰਾ ਹੀ ਆ, ਜਿਹੜਾ ਬਰੀਡਰ ਵੀ ਜੇ ਬੰਦਾ ਕੋਈ ਬਰੀਡਰ ਬੰਦਾ ਵੀ ਜੇ ਬਾਈ ਕੋਈ।
ਜਿਹਨੇ ਯਾਰ ਘਰੇ ਰੱਖਣ ਨੂੰ ਹਨਾ ਦਸ ਪੰਦਰਾਂ ਸਾਲ, ਹਾਂ ਬਰੀਡਰਾਂ ਨੇ ਬੁੱਕ ਕਰੇ ਆ ਦੋਨੇ ਬੱਚੇ, ਬਰੀਡਰਾਂ ਦੀ ਬੁੱਕ ਆ।
ਅੱਛਾ ਹਾਂ, ਜਿਹੜਾ ਬਰੀਡਰ ਜਿਹਨੇ ਬਈ ਇਨ ਫਿਊਚਰ ਬਰੀਡਿੰਗ ਕਰਨੀ ਆ, ਜਿਹਨੇ ਬੱਚਾ ਲੈਣਾ ਹੈ ਘਰ ਵਾਸਤੇ ਜਾਂ ਜਿੱਦਾਂ ਫੀਮੇਲ ਬੱਚੇ ਲੈਣ ਵਾਸਤੇ ਲੈਣੀ ਆ, ਮੇਲ ਸਟੱਡ ਵਾਸਤੇ ਤਿਆਰ ਕਰਨਾ, ਇਹ ਉੱਪਰ ਸਿਰਾ ਹੈ ਬਾਈ, ਇਦੋਂ ਤਾਂ ਕੁਝ ਨਹੀਂਗਾ।
ਹਾਂ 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 ਜਿਹੜੇ ਹਾਂ ਜਿਵੇਂ ਸੁੱਖੇ ਤੈਨੂੰ ਕਹਿੰਦੇ ਸੀ ਯਾਰ ਡਰੈਗਨ ਨਾਲ ਦਾ ਕੁਛ ਦੋ, ਮਜਨੂ ਨਾਲ ਦਾ ਕੁਛ ਦੋ, ਉਹਨਾਂ ਨਾਲ ਦੇ ਵਾਲੀ ਗੱਲ ਵੀ ਮੇਰੇ ਹਿਸਾਬ ਨਾਲ ਨਹੀਂ ਰਹਿਣੀ, ਉੱਤੋਂ ਦੀ ਗੱਲ ਇਹ ਉੱਤੋਂ ਦਾ ਹੋਊ ਕੰਮ, ਜਾਣੀ ਨਾਲ ਦੇ ਵਾਲੇ ਤੋਂ ਵੀ ਉੱਤੋਂ ਦੀ ਆ।
ਹਾਂ ਵੀ ਨਾਲ ਨਹੀਂ ਰਹਿਣੀ ਨਹੀਂ। ਹਾਂ ਹਾਂ ਵੀ ਇਹ ਇਹ ਕੰਬੀਨੇਸ਼ਨ ਬਹੁਤ ਟੌਪ ਸੀਗਾ, ਸਾਨੂੰ ਵੀ ਵੇਟ ਸੀਗੀ ਤੇ ਦਿਲ 'ਚ ਡਰ ਜਾ ਵੀ ਸੀਗਾ ਪਹਿਲਾਂ ਇੱਕ ਦਿਨ ਬਾਈ ਕੋਲ ਦੇਖਣਾ ਜਿੱਦੇ ਆਪਾਂ ਫੀਮੇਲ ਐਂ ਜਿਹਾ ਲੱਗਦਾ ਸੀਗਾ ਹਨਾ ਵੀ ਹਾਂ
ਹਾਂ ਉਹ ਯਾਰ ਵੱਡਾ ਉਹ ਜਿਹੜੇ ਲੀਟਰ ਤੋਂ ਵੱਡੀ ਆਸ ਹੁੰਦੀ ਆ ਨਾ ਸੁੱਖੇ, ਉਹਦੇ ਵਿੱਚ ਐਂ ਡਰ ਹੁੰਦਾ ਦਿਲ ਨੂੰ ਵੀ ਯਾਰ ਜੇ ਸਿਰੇ ਲੱਗ ਜੇ ਤਾਂ ਚੰਗਾ, ਸਿਰੇ ਲੱਗ ਜੇ ਤਾਂ ਚੰਗਾ ਹਨਾ, ਉਹ ਡਰ ਰਹਿੰਦਾ ਹੀ ਰਹਿੰਦਾ ਦਿਲ 'ਚ ਯਾਰ, ਕਿਉਂਕਿ ਬਾਹਲੀ ਉਹਦੇ ਤੋਂ ਆਪਾਂ ਨੂੰ ਆਸ ਉਮੀਦ ਹੁੰਦੀ ਆ।
ਹਾਂ ਹਾਂ ਹਾਂ
ਆਪਾਂ ਦੇਖੀਏ ਬੱਚੇ
ਹਾਂ ਤੇ ਬੱਚੇ ਵੀ ਦਿਖਾਉਣੇ ਆ ਬਾਈ ਤੁਹਾਨੂੰ, ਆ ਜਾਓ ਯਾਰ।
ਆਹ ਦੇਖੋ ਬਾਈ ਮਿੱਤਰੋ, ਸਿਰਾ ਸਿਰਾ ਲੀਟਰ ਕਹਿੰਦੇ ਆ ਜਿਹਨੂੰ, ਜਿਹੜਾ ਮੇਲਾ ਲੁੱਟ ਗਿਆ ਲੁੱਟ ਗਿਆ। ਬਾਕੀ ਤੁਹਾਨੂੰ ਦਿਖਾਉਣਾ ਬਾਈ ਮੈਂ ਚੰਗੇ ਬਰੀਡਰ ਦਾ ਹਨਾ, ਬਾਈ ਦਾ ਇੰਨਾ ਸੋਹਣਾ ਪ੍ਰਬੰਧ ਕੀਤਾ ਵਾ ਬਾਈ, ਇੰਨੀ ਜ਼ਿਆਦਾ ਕੇਅਰ ਆ ਬਾਈ, ਕੋਈ ਸਮੈਲ ਨਹੀਂ। ਹੋਰ ਜਾਨਵਰ ਵੀ ਬਹੁਤ ਆ, ਤੁਹਾਨੂੰ ਦਿਖਾਉਣਾ ਇੱਥੇ ਬਹੁਤ ਤਕੜਾ, ਬਹੁਤ ਸਿਰਾ ਕਰਾਇਆ ਪਿਆ ਗੱਲਬਾਤ ਯਾਰ। ਜਮੇ ਯਾਰ ਐਵੇਂ ਲੱਗਦਾ ਜਿਵੇਂ ਆਹ ਪਰਸ ਬਾਈ ਦੀ ਮੂੰਹ ਨਹੀਂ ਦਾ ਥੱਲੇ, ਸੱਚੀ ਇੰਨੀ ਸਫਾਈ ਸਫੂਈ ਰੱਖਦਾ ਏ। ਤੇ ਇਹੀ ਹੁੰਦਾ ਬਾਈ ਚੰਗੇ ਬਰੀਡਰ ਦਾ। ਬਾਕੀ ਆ ਬਾਈ ਫੀਮੇਲ ਨੂੰ ਵੀ ਸਾਰੇ ਜਾਣਦੇ ਆ। ਬੱਚੇ ਬਾਈ ਦੇਖ ਲਓ, ਚਾਰ ਕੁ ਦਿਨ ਦੇ ਆ ਮੈਨੂੰ ਲੱਗਦਾ ਹਜੇ। ਸਖਣ ਚਾਰ ਦਿਨ ਦੇ ਬਾਈ ਹਜੇ, ਹਾਂ ਪੰਜ ਦਿਨ ਦੇ ਹੋ ਗਏ ਬਾਈ। ਤੇ ਇਹਨੂੰ ਕਹਿੰਦੇ ਆ ਧੱਕੜ, ਧੱਕੜ ਕਹਿ ਸਕਦੇ ਆਪਾਂ ਨੂੰ, ਧੱਕੜ ਲੀਟਰ ਆਇਆ ਬਾਈ ਇਹ। ਤੇ ਬਾਕੀ ਬਾਈ ਚਾਕਲੇਟ ਬੱਚੇ ਆ ਚਾਰ ਤੇ ਦੋ ਬਲੈਕ ਆ ਹਨਾ। ਬਹੁਤ ਸੋਹਣਾ ਲੀਟਰ ਆਇਆ ਬਾਈ।
ਆ ਬਾਈ ਯਾਰ ਇਹ ਤਾਂ ਯਾਰ ਤੋਹਫਾ ਹੀ ਆ ਕਿ ਨਹੀਂ?
ਆਹ ਤਾਂ ਹੁਣ ਦੇਖ ਲਓ ਤੁਹਾਡੇ ਸਾਹਮਣੇ ਹੀ ਆ ਵੀਰੇ। ਜੇ ਹੁਣ ਤੈਨੂੰ ਮਿਣ ਕੇ ਉਂਗਲਾਂ ਨਾਲ ਵੀ ਲੈ- ਮਿਣ ਕੇ ਦੱਸਦਾ ਤਾਂ ਡੇਢ ਦੋ ਇੰਚ ਦੀ ਟੇਲ ਆ ਜੀ ਸਾਰੀ।
ਹਾਂ, ਬਹੁਤ ਸੋਹਣਾ ਕੰਬੀਨੇਸ਼ਨ ਹੈ। ਆ ਡੇਢ, ਹਾਂ
ਹਜੇ ਬੱਚਾ ਚਲੋ, ਪਰ ਜਿੱਦਾਂ ਲੈਬ ਦੀ ਜਾਣੀ ਕਿ ਆਮ ਟੇਲ ਆ, ਉਹ ਤੁਹਾਨੂੰ ਕਿਤਾਬਾਂ 'ਚ ਲਿਖੀ ਮਿਲੂਗੀ ਯਾਰ ਵੀ ਜੇ ਇੱਕ ਲੈਬਰੇ ਕਿਹੋ ਜਿਹਾ ਹੋਣਾ ਚਾਹੀਦਾ, ਉਹ ਕਿਤਾਬਾਂ 'ਚ ਐਂ ਲਿਖਿਆ ਹੋਊਗਾ ਵੀ ਲੈਬਰੇ ਟੇਲ ਐਂ ਹੋਣੀ ਚਾਹੀਦੀ ਹੈ, ਹੈਡ ਐਂ, ਵੀ ਉਹ ਬੱਚਾ ਲੈਬਰੇ ਹੁੰਦਾ।
ਹਾਂ
ਆਹ ਕਿਤਾਬਾਂ ਦੇ ਵਿੱਚ ਇਹੋ ਜਿਹੀ ਲਿਖੀ ਵੀ ਮਿਲੂ ਤੁਹਾਨੂੰ ਵੀ ਇਹੋ ਜਿਹੀ ਹੋਣੀ ਚਾਹੀਦੀ ਆ।
ਹੂੰ
ਆ ਬਾਕੀ ਤੁਸੀਂ ਆਹ ਦੇਖ ਲਓ, ਲੈ ਬੱਚੇ ਦਾ ਤਾਂ ਹੈਡ ਫੇਸ।
ਓਏ ਹੋਏ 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 ਬਾਈ, ਮਜ਼ਲ ਓਏ ਹੈ ਹੀ ਨੀ ਗਾ ਇਹ।
ਇਹ ਹੁਣ ਦੇਖਣ ਵਾਲੇ ਨੂੰ ਐਂ ਪਤਾ ਫਰੈਂਚ ਦੇ ਆ ਕਿ ਲੈਬ ਦੇ ਆ।
ਇਹ ਹਾਂ
ਐਦੂ ਵੱਡੇ ਵੱਡੇ ਨੱਕ ਤਾਂ ਨਹੀਂ ਲੈਬਰੇਡੋਰ ਦੇ, ਸੌਰੀ ਫਰੈਂਚ ਬੁਲਡੌਗਾਂ ਦੇ ਆ ਜਾਂਦੇ ਆ।
ਹਾਂ, ਹੁਣੇ ਬਾਈ ਰੈਂਕਲ ਰੂੰਕਲ ਪੈਂਦੇ ਆ, ਦੇਖੋ ਪੂਰੇ ਹੈਵੀ ਕੁਆਲਿਟੀ ਦੇ ਬੱਚੇ ਹੋਣੇ ਆ ਬਾਈ ਇਹ ਪੂਰੇ ਐਂਡ।
ਹਾਂ, ਆਹ ਬਲੈਕ ਮੇਲ ਆ ਦੋ। ਲਓ ਇਹਨਾਂ ਦੀ ਟੇਲ ਦੇਖ ਲਾ ਲੈ।
ਹਾਂ ਹਾਂ, ਬਿਲਕੁਲ ਛੋਟੀ, ਬਿਲਕੁਲ ਸ਼ਾਰਟ ਟੇਲ ਕਹਿ ਸਕਦੇ ਹਾਂ ਜਿਹਨੂੰ ਆਪਾਂ।
Disconnected.
ਦੇਖੋ ਦੇਖੋ ਬਾਈ ਮਜ਼ਲ,
ਹਜੇ ਤਾਂ ਇਹ
ਇਹ ਬਾਈ ਨੈਚੁਰਲ ਆ ਜਮਾਂ ਬੱਚੇ, ਕੋਈ ਇਦਾਂ ਦਾ ਨਹੀਂ ਕਿ ਹਾਂ ਆ ਮਦਰ ਨੂੰ ਵੀ ਬਿਲਕੁਲ ਘਰ ਦੀ ਡਾਈਟ ਪਾਉਂਦੇ ਆਪਾਂ ਵੀਰੇ, ਕੋਈ ਇਦਾਂ ਦਾ ਨਹੀਂਗਾ ਬਿਲਕੁਲ।
ਹਜੇ ਕੁਝ ਵੀ ਇਹਨਾਂ ਨੂੰ ਕੁਝ ਨਹੀਂ। ਹਾਂ, ਡਾਈਟ ਡੂਈਟ ਹਜੇ ਦੀ ਮਾਂ ਨੂੰ ਕੋਈ ਬਾਹਲੀ ਨਹੀਂ ਪਈ ਵੀ, ਅਹ ਕੋਈ ਫੀਡ ਫੂਡ ਵਾਲਾ ਕੋਈ ਇਹਨੂੰ ਬਾਹਲਾ ਧੱਕ ਨਹੀਂ ਵੱਜੀ ਵੀ ਵੀ ਹਾਂ ਜੇ ਤੁਸੀਂ ਆਖੋ ਬਾਹਲੀ ਫੀਡ ਤੇ ਪਲੀ ਵੀ ਆ।
ਹਾਂ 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 ਹੂੰ ਹਾਂ।
ਇਹ ਨਾਰਮਲ ਡਾਈਟ ਆ ਇਹਨੂੰ, ਉਹੀ ਵਿਚਾਰੀ ਜਿਹੜੇ ਚੌਲ ਚੂਲ ਜੋ ਆਪਣੇ ਕੈਨਲ ਤੇ ਪੈਂਦਾ, ਘਰ ਦੀ ਡਾਈਟ ਬਸ ਉਹੀ ਆ ਇਹਨੂੰ ਵੀ ਪੈਂਦੀ ਉਹਦੇ ਨਾਲ।
ਨਹੀਂ ਬਾਈ ਦਾ ਬਾਈ ਹਿਸਾਬ ਕਿਤਾਬ ਵੀ ਹੋਰ ਆ, ਮੈਂ ਕਈ ਵਾਰੀ ਕਹਿ ਦੇਣਾ ਹੁੰਦਾ ਵੀ ਫੀਡ ਫੂਡ ਪਾਲਾ, ਇਹਦਾ ਮੈਨੂੰ ਵੀ ਰੋਕ ਦਿੰਦਾ ਏ ਵੀ ਨਹੀਂ।
ਤੇ ਵੀਰੇ ਬੱਚਿਆਂ ਦੀ ਤੈਨੂੰ ਮੈਂ ਦੱਸਿਆ ਨਾ, ਜਿੱਦੇ ਲੀਟਰ ਹੋਇਆ ਕੁਦਰਤੀ ਮੈਂ ਘਰੇ ਇਹਦੇ ਬੱਚੇ ਜਾਣੀ ਆ ਹੁਣ ਤਾਂ ਤੁਹਾਨੂੰ ਚਲੋ ਲੱਗਦਾ ਹੋਣਗੇ ਪੰਜਾਂ ਦਿਨਾਂ ਦੇ ਹੋ ਗਏ, ਜਿੱਦੇ ਇਹਦੇ ਇੱਕ ਦਿਨ ਦੇ ਬੱਚੇ, ਜਿੱਦੇ ਮੈਂ ਤੈਨੂੰ ਵੀਡੀਓ ਪਾਈ ਆ ਨਾ, ਤੇ ਉਹ ਉਹਦੇ ਇੱਕ ਦਿਨ ਦੇ ਬੱਚੇ ਸੀਗੇ ਜਿਹੜੇ ਵੀ ਜਾਣੀ ਪੰਜਾਂ ਪੰਜਾਂ ਦਿਨਾਂ ਦੇ ਆਮ ਨਾਰਮਲ ਲੀਟਰਾਂ ਦੇ ਬੱਚੇ ਹੁੰਦੇ ਜਿਹੜੇ ਇਹਦੇ ਜਦੋਂ ਇਹਦੇ ਹੋਏ ਆ ਬੱਚੇ, ਮੈਂ ਉਂਗਲਾਂ ਪਾ ਪਾ ਖਿੱਚੇ ਆ।
ਹਾਂ ਅੱਛਾ ਹੂੰ ਹੂੰ ਇੰਨੇ ਹੈਵੀ
ਹਾਂ, ਇਹ ਤੋਂ ਆਪ ਤੋਂ ਵਿਚਾਰੀ ਤੋਂ ਡਿਲੀਵਰ ਨਹੀਂ ਕਰੇਗੇ ਅਖੀਰਲੇ ਦੋ ਬੱਚੇ।
Connected.
ਏਦਾਂ ਹੀ ਆ ਬਾਈ, ਜਿਹੜੇ dragan ਦੇ ਬੱਚੇ ਆਉਂਦੇ ਨਾ ਬਾਹਲੇ ਹੈਵੀ ਹੁੰਦੇ।
ਹਾਂ ਪਹਿਲਾਂ ਹਾਂ ਪਹਿਲਾਂ ਵਾਲੇ ਚਾਰ ਤਾਂ ਇਹਨੇ, ਹਾਂ
ਚੱਲ ਇਹ ਵੀ ਬਹੁਤ ਸਾਂਭਦੀ ਆ। ਮੇਰੇ ਕੋਲ ਜਿਹੜੀ ਘਰੇ ਹੋਈ ਬਾਈ, ਤਿੰਨ ਬੱਚੇ ਹੋਏ ਉਹਦੇ ਤੇ ਤਿੰਨ ਬਾਈ ਡੈਥ ਹੋ ਗਈ, ਆਪਰੇਸ਼ਨ ਹੋਇਆ, ਫਿਰ ਅੜ ਗਏ ਬੱਚੇ, ਉਹ ਵੀ ਫੜ ਫੜ ਕੇ ਕੱਢੇ ਪਹਿਲਾਂ ਮਾਫੀਆ ਦੇ ਵੀ।
ਹਾਂ ਉਹ ਆਇਆ ਪਹਿਲਾਂ ਪਹਿਲਾਂ ਵਾਲੇ ਚਾਰ ਤਾਂ ਇਹਨੇ ਚਲੋ ਇਹਦੇ ਚ ਜਾਨ ਸੀਗੀ, ਇਹਨੇ ਡਿਲੀਵਰ ਕਰਤੇ।
ਹਾਂ, ਬਾਕੀ ਐਕਸਪੀਰੀਅੰਸ ਅਲੱਗ।
ਇਹ ਤਾਂ ਚਾਰ ਦੇ ਕੇ ਵਿਚਾਰੀ ਇਹ ਵੀ ਹੰਭ ਗਈ ਹਨਾ।
ਹਾਂ ਬਿਲਕੁਲ।
ਤੇ ਉਦੋਂ ਬਾਅਦ ਦੋ ਤਾਂ ਫਿਰ ਕੁਛ ਚਲੋ ਆਪਾਂ ਨੂੰ ਅਮ, ਮਹਾਰਾਜ ਦੀ ਕਿਰਪਾ, ਚਲੋ ਐਕਸਪੀਰੀਅੰਸ ਆਪਾਂ ਥੋੜੇ ਬਹੁਤੇ ਟੀਕੇ ਟੂਕਾ ਲਾ ਕੇ ਤੇ ਇਹਦੇ ਉਂਗਲਾਂ ਪਾ ਪਾ ਬੱਚੇ ਖਿੱਚੇ ਮੈਂ ਵਿਚਾਰੀ ਦੇ।
ਹਾਂ, ਕਿਉਂਕਿ ਨਾ ਮੈਂ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ, ਵੀਰ ਨੂੰ ਬਹੁਤ ਜ਼ਿਆਦਾ ਨੌਲੇਜ ਹੈ। ਜਦੋਂ ਕਿਤੇ ਅੜ ਜਾਂਦਾ ਪੰਗਾ ਪੁੰਗਾ, ਫਿਰ ਅੱਧੀ ਰਾਤ ਵੀ ਠਾਈਦਾ ਕਈ ਵਾਰੀ ਵੀ ਦੱਸ ਬਈ ਕੀ ਗੱਲਬਾਤ ਆ, ਬਈ ਆਹ ਕੰਮ ਆਏ ਹੋ ਗਿਆ, ਮੈਡੀਸਨ ਬਾਰੇ ਬਹੁਤ ਨੌਲੇਜ ਰੱਖਦਾ।
ਹੂੰ <laughs> ਹਾਂ ਜਾਣੀ ਪਰ ਫਿਰ ਵੀ ਜਾਣੀ ਕਿਰਪਾ ਰਹੀ ਇਹਦੇ ਤੇ ਵਿਚਾਰੀ ਤੇ।
ਤੇ ਚਲੋ ਹਾਂ, ਬਹੁਤ ਸੋਹਣੀ ਬਾਈ, ਬਹੁਤ ਸੋਹਣੀ ਮਹਾਰਾਜ ਨੇ ਕਿਰਪਾ ਕੀਤੀ ਆ ਬਾਈ। ਇਹਦੀ ਬਲੱਡ ਲਾਈਨ ਬਾਰੇ ਕੀ ਦੱਸੇ, ਦੱਸ ਮਾੜਾ ਜਿਹਾ ਇਹਦੇ ਬਾਰੇ।
ਯਾਰ ਪ- ਇਹ- ਇਹਦਾ ਪਿਓ ਦੱਸਾਂ ਕਿ ਇਹਦੇ ਬੱਚੇ ਦੱਸਾਂ?
ਇਹਦੀ ਬਲੱਡ ਲਾਈਨ ਹੁਣ ਤੈਨੂੰ ਦੋ ਪਾਸਿਓਂ ਦੱਸ ਸਕਦਾ ਮੈਂ ਵੀ, ਇੱਕ ਤਾਂ ਇਹਦੇ ਪਿਓ ਦੱਸ ਸਕਦਾ, ਮਾਂ ਪਿਓ, ਇੱਕ ਤੈਨੂੰ ਮੈਂ ਬਲੱਡ ਲਾਈਨ ਦੱਸ ਸਕਦਾ ਇਹਦੇ ਬੱਚਿਆਂ ਤੌਰ ਤੇ।
ਹਾਂ ਹੂੰ,
ਤਾਂ ਵੀ ਜਾਣੀ ਹਾਂ, ਇਹਦੇ ਬੱਚੇ ਜਾਣੀ ਇਹਦੇ ਮਾਂ ਪਿਓ ਦਾ ਤਾਂ ਨਾਂ ਚਲੋ ਜਿਹੜਾ ਹੈਗਾ ਹੈਗਾ ਹੀ ਹੈਗਾ, ਇਹਦੇ ਗਾਹਾਂ ਬੱਚਿਆਂ ਨੇ ਬਹੁਤ ਨਾਂ ਕੀਤਾ ਇਹ ਕੁੱਤੀ ਦਾ ਹੀ।
ਕਿਉਂਕਿ ਬੱਚੇ ਤਾਂ ਬਈ ਇਹਨੇ ਭੈਣ ਨੇ ਤੋਹਫੇ ਪੈਦਾ ਕੀਤੇ ਇਹਨੇ। ਹੂੰ, ਬਹੁਤ ਬਈ ਸਹੀ ਗੱਲ ਆ ਬਾਈ।
ਹਾਂ,
ਦੇਖ ਮੈਂ ਬਈ ਇਹਦੇ ਸਪੈਸ਼ਲੀ, ਆ ਜਾ ਬਈ ਇੱਕ ਮਿੰਟ ਬਾਹਰ ਆ ਜਾਓ ਬਾਈ। ਬਈ ਇਹ ਮੈਂ ਤੁਹਾਨੂੰ ਗੱਲ ਕਰ ਰਿਹਾ ਸੀ ਵੀ ਜੇ ਮੈਂ ਇਹਦਾ ਇਹਦੀ ਇਹਦੀ ਫੀਮੇਲ ਦਾ ਬਲੱਡ ਲਾਈਨ ਦਾ ਇੰਨਾ ਕੁ ਫੈਨ ਆ, ਇਹਦੇ ਬੱਚਿਆਂ ਦਾ ਮੈਂ ਪਹਿਲਾਂ ਤਾਂ ਬਾਈ ਇਹਦੇ ਮੈਂ ਮਜਨੂ ਦਾ ਫੈਨ ਆ ਬਾਈ।
ਚੱਲ ਵੀਰੇ ਚੱਲ। ਬਲੱਡ ਲਾਈਨ ਦੀ ਆਹ ਦੇਖ ਤੈਨੂੰ ਆਹ ਬਲੱਡ ਲਾਈਨ, ਆਪਾਂ ਬਲੱਡ ਲਾਈਨ ਦੀ ਗੱਲ ਕਰਦੀ ਨਾ ਸੁੱਖੇ ਆਪ ਨਹੀਂ, ਤੈਨੂੰ ਮੈਂ ਉਹ ਦੱਸਦਾ, ਆਪਾਂ ਮੈਂ ਤੈਨੂੰ ਇੱਕ ਗੱਲ ਦੱਸਦਾ ਵੀ ਬਲੱਡ ਆਪਾਂ ਮੇਰੇ ਘਰੇ ਕੈਨਲ ਦੇ ਨਾ ਆਹ ਸਾਰੇ ਬੱਚੇ ਬੈਠੇ ਆ ਮੇਰੇ ਘਰੇ, ਉਹ ਕੁੱਤੀ ਤੋਂ ਬਿਨਾਂ ਕੋਈ ਬੱਚੇ ਹੀ ਹੈ ਨਹੀਂ।
ਹਾਂ ਬਾਈ, ਬਾਹਰ ਕੱਢ ਲਾ, ਇਸ ਬਾਤ ਜਿਹਾ ਨਹੀਂ ਹੋਣਾ। ਹਾਂ ਹੂੰ ਹਾਂ
ਸਾਰਾ ਬਲੱਡ ਆ, ਆਹ ਦੋਨੇ ਬੱਚੇ, ਤਿੰਨੇ ਬੱਚੇ ਉਹ ਕੁੱਤੀ ਦੇ ਆ। ਆਹ ਨੈਕਰਟ ਦਾ ਬੱਚਾ ਆ ਗਿਆ ਤੇ ਉਹ ਆਪਣਾ ਮਜਨੂ ਆ ਗਿਆ, ਤੇ ਆਹ ਕਹਾ ਮਜਨੂ ਦੀ ਬੱਚੀ ਆ ਆਪਣੇ ਕੋਲੇ।
ਹੂੰ, ਦੋ ਬੱਚੇ ਹਾਂ ਬਾਈ, ਸਾਰੇ ਜਾਨਵਰ ਹਾਂ, ਸਾਰਾ ਹੀ ਜਿਹੜੀ ਬਲੱਡ ਲਾਈਨ ਆ ਬਾਈ, ਸਾਰਾ ਜਿਹੜਾ ਕਰਤਾ ਧਰਤਾ ਹੈ ਸਾਰੀ ਉਹੀ ਆ।
ਤੇ ਜਾਣੀ ਉਹ ਕੁੱਤੀ ਤੋਂ ਬਲੱਡ ਲਾਈਨ ਤੋਂ ਬਿਨਾਂ ਆਪਣੇ ਕੋਲੇ ਲੈਬ ਹੀ ਹੈ ਨਹੀਂਗਾ ਕੋਈ, ਹਨਾ। ਹਾਂ ਚੱਲ ਪੁੱਤ ਆ ਜਾ, ਚਲੋ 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 ਬੁੱਗੇ ਚੱਲ ਚੱਲ ਉੱਤੇ ਚੱਲ।
ਉਹ ਆਪਾਂ ਬਾਹਰ ਕੱਢ ਕੇ ਦਿਖਾਉਣੇ ਸਾਰੇ ਬਾਈ ਦੇ ਡੌਗ ਨੂੰ। ਦੋਸਤੋ, ਦੱਸਿਓ ਸਾਡਾ ਬਲੌਗ ਤੁਹਾਨੂੰ ਕਿਵੇਂ ਲੱਗਿਆ, ਤੇ ਅਗਲਾ ਬਲੌਗ ਬਾਈ ਜਲਦੀ ਲੈ ਕੇ ਆਉਂਦੇ ਆ, ਬਾਈ ਦੇ ਸਟੱਡ ਲੈ ਕੇ ਆਵਾਂਗੇ। ਫਿਰ ਯਾਰ ਬੇਲੀ ਆ ਗਏ ਸੀਗੇ ਤੇ ਫਿਰ ਮਹਿਫਲ ਸਜ ਗਈ ਸੀਗੀ, ਤੇ ਜਿਉਂਦੇ ਵਸਦੇ ਰਹੋ। ਦੇਖਣ ਲਈ ਸਾਰਿਆਂ ਦਾ ਧੰਨਵਾਦ।